ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਅੱਜ ਆਪਾਂ ਲੈ ਕੇ ਆਏਂਗੇ ਕਾਫੀ ਜ਼ਿਆਦਾ ਸੋਹਣੇ ਸੂਟ, ਪਸ਼ਮੀਨੇ ਦੇ ਪ੍ਰਿੰਟਡ ਸੂਟ ਲੈ ਕੇ ਆਏਂਗੇ। ਜਿਹੜਾ ਮੈਂ ਵੀਅਰ ਕੀਤਾ ਹੋਇਆ ਸੂਟ, ਇਹ ਆਪਣਾ ਪਿਛਲੇ ਪਿਛਲੇ ਸਾਲ ਦਾ ਹੈਗਾ ਤੇ ਇਹਦੇ ਨਾਲ ਦੇ ਕਾਫੀ ਸੂਟ ਆਪਾਂ ਰੈਡੀ ਕਰ ਚੁੱਕੇ ਆਂਗੇ ਤੇ ਸੇਮ ਸੂਟ ਤੁਸੀਂ ਰੈਡੀ ਕਰਵਾ ਸਕਦੇ ਹੋਗੇ। ਭੈਣਾਂ ਦੇ ਆਰਡਰ ਚੱਲ ਰਹੇ ਨੇਗੇ, ਜਦੋਂ ਰੈਡੀ ਹੋ ਕੇ ਆ ਗਏ ਆਪਾਂ ਰਿਪੀਟ ਤੁਹਾਨੂੰ ਫੇਰ ਦਿਖਾ ਦਾਂਗੇ। ਤੇ ਇਹਦੇ ਨਾਲ ਦਾ ਤੁਸੀਂ ਸੂਟ ਪਸ਼ਮੀਨੇ ਦੇ ਉੱਪਰ ਤਿਆਰ ਕਰਵਾ ਸਕਦੇ ਹੋ, ਜਿੱਦਾਂ ਕਿ ਮੌਸਮ ਚੇਂਜ ਹੋ ਰਿਹਾ ਹੈਗਾ ਉਸ ਅਕੋਰਡਿੰਗ। ਜਿਹੜਾ ਸਾਰਾ ਕੰਮ ਹੈ ਜੀ, ਇਹ ਆਰੀ ਦਾ ਹੋਇਆ ਹੋਇਆ ਹੈਗਾ। ਬਹੁਤ ਜ਼ਿਆਦਾ ਸੂਟ ਰੈਡੀ ਹੋਏ ਨੇ ਇਹਦੇ ਨਾਲ ਦੇ, ਇੱਕ ਰਸਟ ਵੈਲਵਟ, ਇੱਕ ਇਹ ਵਾਲਾ। ਤੁਸੀਂ ਕੋਈ ਵੀ ਇਹਨੂੰ ਕਲਰ ਤੇ ਰੈਡੀ ਕਰਵਾ ਸਕਦੇ ਹੋਗੇ। ਹੋਰ ਕਲਰ ਤੁਸੀਂ ਹੈ ਨਾ ਮੇਰੇ ਤੋਂ ਕਲਰ ਚਾਰਟ ਸ਼ੇਅਰ ਕਰਵਾ ਲਿਓ, ਜਾਂ ਫਿਰ ਤੁਸੀਂ ਹੈ ਨਾ ਆਪਣੀ ਵੀਡੀਓ ਪਾਈ ਹੋਈ ਹੈ ਪਲੇਨ ਪਸ਼ਮੀਨੇ ਦੀ, ਸਿਲਕ ਪਸ਼ਮੀਨੇ ਤੇ ਵੀ ਰੈਡੀ ਕਰਾ ਸਕਦੇ ਹੋਗੇ। ਤੇ ਆਪਣਾ ਮੇਜ਼ਰਮੈਂਟ ਇਹਦੇ ਲਈ ਤੁਹਾਨੂੰ ਪ੍ਰੋਪਰ ਭੇਜਣਾ ਪਊਗਾ, ਹਿੱਪ ਦਾ ਵੀ ਭੇਜਣਾ ਪਊਗਾ ਤੇ ਨਾਲ ਘੇਰੇ ਦਾ ਵੀ ਭੇਜਣਾ ਪਊਗਾ ਤੇ ਲੈਂਥ। ਠੀਕ ਹੈ ਜੀ, ਇਹਦੇ ਨਾਲ ਦਾ ਸੂਟ ਤੁਸੀਂ ਤਿਆਰ ਕਰਵਾ ਸਕਦੇ ਹੋ। ਬਾਹਾਂ ਇਸ ਤਰ੍ਹਾਂ ਨੇਗੀਆਂ। ਨਾਲ ਆਪਾਂ ਰੱਖਿਆ ਸੀ ਪਿਓਰ ਔਰਗੈਂਜ਼ਾ ਦੁਪੱਟਾ, ਬਰੀਕ ਜਿਹੀ ਆਪਾਂ ਲਗਾਈ ਹੈ ਲੇਸ। ਚਲੋ ਜੀ, ਹੁਣ ਆਪਾਂ ਤੁਹਾਨੂੰ ਸੂਟ ਦਿਖਾਉਣੇ ਆਂਗੇ। ਕਾਫੀ ਜ਼ਿਆਦਾ ਸੋਹਣੇ ਸੂਟ ਨੇਗੇ, ਪ੍ਰਿੰਟਡ ਸੂਟ ਨੇਗੇ ਪਸ਼ਮੀਨੇ ਦੇ ਮੈਚਿੰਗ, ਜਿਨ੍ਹਾਂ ਦਾ ਪ੍ਰਾਈਸ ਰਹੂਗਾ ਜੀ 1550 ਵਿਦ ਸ਼ਿਪਿੰਗ ਹੈਗਾ। ਦੋ ਦੋ ਸੂਟ ਅਵੇਲੇਬਲ ਹੈਗੇ ਨੇਗੇ। ਜੇ ਤੁਸੀਂ ਤਿਆਰ ਦੋ ਦੋ ਸੂਟ ਲੈਣਾ ਚਾਹੁੰਦੇ ਹੋਗੇ ਹਨਾ, ਤਾਂ ਤੁਸੀਂ ਲੈ ਸਕਦੇ ਹੋਗੇ। ਜਿੱਦਾਂ ਕਿ ਭੈਣਾਂ ਇੱਕ ਰੋਲ ਦੇ ਵਿੱਚੋਂ ਦੋ ਸੂਟ ਆਰਡਰ ਕਰ ਦਿੰਦੀਆਂ ਨੇਗੀਆਂ, ਜਾਂ ਫਿਰ ਜਿੱਦਾਂ ਕਿ ਹਨਾ ਦੇਣ ਲੈਣ ਲਈ ਹਨਾ ਸੂਟ ਆਰਡਰ ਕਰਦੀਆਂ ਨੇ ਭੈਣਾਂ ਵੀ ਸਾਡੇ ਇਦਾਂ ਇਦਾਂ ਥਾਨ ਦੇ ਵਿੱਚੋਂ ਰੱਖ ਦਿਓ ਹਨਾ, ਤਾਂ ਤੁਸੀਂ ਇਸ ਤਰ੍ਹਾਂ ਆਰਡਰ ਕਰ ਸਕਦੇ ਹੋਗੇ। ਸਭ ਤੋਂ ਪਹਿਲਾ ਕਲਰ ਹੈਗਾ ਗਾ ਰਸਟ ਸ਼ੇਡ ਹੈਗਾ ਤੇ ਕਾਫੀ ਬਹੁਤ ਵਧੀਆ ਹਨਾ ਟ੍ਰੈਂਡ ਦੇ ਵਿੱਚ ਹੈਗਾ ਇਹ ਵਾਲਾ ਕਲਰ, ਰਸਟ ਬਰਾਊਨ ਜਿਹਾ ਸ਼ੇਡ ਹੈਗਾ, ਬਹੁਤ ਹੀ ਪਿਆਰਾ ਤੇ ਸੂਟ ਹੈਗਾ। ਸੂਟ ਦੀ ਲੁੱਕ ਜਦੋਂ ਰੈਡੀ ਹੋ ਗਿਆ, ਬਹੁਤ ਜ਼ਿਆਦਾ ਸੋਹਣਾ ਰੈਡੀ ਹੋਣਾ ਹੈਗਾ। ਤੇ ਇਸ ਤਰ੍ਹਾਂ ਇਹਦੇ ਨਾਲ ਹੈਗੀ ਹੈਗੀ ਬਾਟਮ ਹੈਗੀ। ਬਾਕੀ ਜੇ ਤੁਸੀਂ ਵਰਕ ਵਗੈਰਾ ਕਰਾਉਣਾ ਚਾਹੁੰਦੇ ਹੋਗੇ ਇਹ ਸੂਟ ਦੇ ਉੱਪਰ ਤਾਂ ਤੁਸੀਂ ਕਰਵਾ ਸਕਦੇ ਹੋਗੇ। ਵਿਦਆਊਟ ਦੁਪੱਟਾ 1550 ਵਿਦ ਸ਼ਿਪਿੰਗ ਰਹੂਗਾ ਜੀ। ਠੀਕ ਹੈ ਜੀ, ਇਹਦੇ ਵਿੱਚ ਚਾਰ ਕਲਰ ਦਾ ਚਾਰਟ ਆਇਆਗਾ। ਪਹਿਲਾ ਕਲਰ ਤੁਸੀਂ ਦੇਖ ਸਕਦੇ ਹੋਗੇ, ਬਹੁਤ ਹੀ ਵਧੀਆ। ਤੇ ਵਿਦਆਊਟ ਲਾਈਨਿੰਗ ਜੇ ਤੁਸੀਂ ਸਟਿਚ ਕਰਵਾਉਣਾ ਚਾਹੁੰਦੇ ਹੋ, ਵਿਦਆਊਟ ਲਾਈਨਿੰਗ ਸਟਿਚ ਕਰਵਾਓ। ਜੇ ਤੁਸੀਂ ਲਾਈਨਿੰਗ ਲਗਵਾਉਣੀ ਹੈ, ਲਾਈਨਿੰਗ ਲਗਵਾ ਸਕਦੇ ਹੋ। ਕੋਈ ਬੁਰ ਨਹੀਂ ਆਉਂਦਾ, ਬਹੁਤ ਹੀ ਜ਼ਿਆਦਾ ਸੋਹਣਾ ਪਸ਼ਮੀਨਾ ਹੈਗਾ। ਲਓ ਜੀ, ਪਹਿਲਾ ਕਲਰ ਤੁਸੀਂ ਦੇਖ ਸਕਦੇ ਹੋਗੇ। ਦੋ ਦੋ ਸੂਟ ਅਵੇਲੇਬਲ ਨੇਗੇ, ਇਸ ਤੋਂ ਵੱਧ ਨਹੀਂ ਹੈਗੇ। ਕਲਰ ਚਾਰਟ ਹੈਗਾ ਜਿਹੜਾ, ਸਾਰੇ ਹੀ ਕਲਰ ਕਾਫੀ ਜ਼ਿਆਦਾ ਸੋਹਣੇ ਨੇਗੇ।
ਲਓ ਜੀ, ਅਗਲਾ ਸ਼ੇਡ ਵੀ ਤੁਸੀਂ ਚੈੱਕ ਕਰੋ, ਫਰੋਜ਼ੀ ਸ਼ੇਡ ਹੈਗਾ ਅਗਲਾ ਤੇ ਬਹੁਤ ਵਧੀਆ ਪ੍ਰਿੰਟ ਡਿਜ਼ਾਈਨ ਤੁਸੀਂ ਦੇਖ ਸਕਦੇ ਹੋਗੇ। ਲਓ ਜੀ, ਨੈਕਸਟ ਪ੍ਰਿੰਟ ਹੈਗਾ ਤੇ ਇਹਦੇ ਨਾਲ ਰਹੂਗੀ ਇਸ ਤਰ੍ਹਾਂ ਬਾਟਮ ਰਹੂਗੀ। ਜਿੱਦਾਂ ਤੁਸੀਂ ਘਰ ਵਾਸ਼ ਕਰਨਾ, ਜਿਵੇਂ ਮਰਜ਼ੀ ਪਹਿਨਣਾ ਚਾਹੁੰਦੇ ਹੋਗੇ ਹਨਾ, ਰੂਟੀਨ ਦੇ ਵਿੱਚ, ਜਿੱਦਾਂ ਕਿ ਤੁਸੀਂ ਜੌਬ ਵਗੈਰਾ ਕਰਦੇ ਹੋਗੇ ਜਾਂ ਕੁਝ ਵੀ ਹਨਾ, ਮਤਲਬ ਤੁਸੀਂ ਡੇਲੀ ਵੀਅਰ ਸੂਟ ਯੂਜ਼ ਕਰਨੇ ਨੇ ਕਿ ਤਾਂ ਬਹੁਤ ਵਧੀਆ ਨੇਗੇ। ਤੇ ਲਾਈਨਿੰਗ ਲਗਵਾਉਣੀ ਹੈ ਲਗਵਾਓ, ਨਹੀਂ ਲਗਵਾਉਣੀ ਤਾਂ ਤੁਸੀਂ ਇਦਾਂ ਹੀ ਸਟਿਚ ਕਰਵਾ ਸਕਦੇ ਹੋਗੇ। ਇਹ ਵਾਲਾ ਪ੍ਰਿੰਟ ਕਲਰ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣਾ ਕਲਰ ਹੈਗਾ। ਦੁਪੱਟਾ ਤੁਸੀਂ ਟਾਈ ਐਂਡ ਡਾਈ ਵੀ ਕਰਵਾ ਸਕਦੇ ਹੋਗੇ ਜਾਂ ਫਿਰ ਤੁਸੀਂ ਇੱਕ ਬੇਸ ਦਾ ਵੀ ਰਖਵਾ ਸਕਦੇ ਹੋਗੇ। ਤੀਜਾ ਕਲਰ ਹੈਗਾ ਇਹਦੇ ਵਿੱਚ ਮਹਿੰਦੀ ਸ਼ੇਡ ਹੈਗਾ, ਤੁਸੀਂ ਦੇਖ ਸਕਦੇ ਹੋਗੇ। ਇਹ ਵਾਲਾ ਕਲਰ ਵੀ ਹੈ ਬਹੁਤ ਜ਼ਿਆਦਾ ਸੋਹਣਾ ਹੈਗਾ। ਸਿਲਾਈ ਕਰਵਾਉਣਾ ਹੈਗਾ ਸਿਲਾਈ ਕਰਵਾ ਸਕਦੇ ਹੋ, ਅਨਸਟਿਚ ਮੰਗਵਾਉਣਾ ਚਾਹੁੰਦੇ ਹੋ ਅਨਸਟਿਚ ਮੰਗਵਾ ਸਕਦੇ ਹੋਗੇ ਸੂਟ ਤੁਸੀਂ। ਤੇ ਮਹਿੰਦੀ ਕਲਰ ਹੈਗਾ ਤੇ ਇਸ ਤਰ੍ਹਾਂ ਇਹਦੇ ਨਾਲ ਰਹੂਗੀ ਬਾਟਮ ਰਹੂਗੀ ਮਹਿੰਦੀ ਸ਼ੇਡ ਦੇ ਵਿੱਚ ਤੇ ਇਸ ਤਰ੍ਹਾਂ ਇਹ ਵਾਲਾ ਪ੍ਰਿੰਟ ਰਹੂਗਾ, ਠੀਕ ਹੈ ਜੀ। ਤੇ ਪ੍ਰਿੰਟ ਤਾਂ ਚਲੋ ਸੇਮ ਹੀ ਨੇ ਸਾਰਿਆਂ ਦੇ, ਕਲਰ ਅਲੱਗ-ਅਲੱਗ ਨੇਗੇ, ਦੋ ਦੋ ਸੂਟ ਨੇਗੇ, ਦੋ ਤੋਂ ਵੱਧ ਨਹੀਂ ਹੈਗੇ। ਚਾਰ ਕਲਰ ਦਾ ਚਾਰਟ ਹੈਗਾ ਤੇ ਲਾਸਟ ਹੈਗਾ ਕਲਰ। ਲਓ ਜੀ, ਮਹਿਰੂਨ ਸ਼ੇਡ ਦੇ ਵਿੱਚ ਹੈਗਾ। ਇਹ ਵਾਲਾ ਪ੍ਰਿੰਟ ਵੀ ਤੁਸੀਂ ਚੈੱਕ ਕਰ ਸਕਦੇ ਹੋਗੇ, ਬਹੁਤ ਹੀ ਜ਼ਿਆਦਾ ਸੋਹਣਾ ਹੈਗਾ। ਇਦਾਂ ਹੀ ਬਾਟਮ ਰਹੂਗੀ ਇਹਦੇ ਨਾਲ ਤੇ ਨਾਲ ਦੀਆਂ ਹੀ ਬਾਟਮ ਨੇਗੀਆਂ। ਬ੍ਰਾਂਡ ਦਾ ਸਟੱਫ ਹੈਗਾ, ਵਿਦਆਊਟ ਬ੍ਰਾਂਡ ਆਪਾਂ ਕੋਈ ਵੀ ਸਟੱਫ ਨਹੀਂ ਰੱਖਦੇ ਹੈਗੇ। ਦੁਪੱਟਾ ਕਿਸੇ ਨਾਲ ਵੀ ਨਹੀਂ ਹੈਗਾ, ਜੇ ਤੁਸੀਂ ਦੁਪੱਟਾ ਰੈਡੀ ਕਰਵਾਉਣਾ ਚਾਹੁੰਦੇ ਹੋਗੇ ਤਾਂ ਤੁਸੀਂ ਕਰਵਾ ਸਕਦੇ ਹੋਗੇ। ਤੇ ਇਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਣੇ ਹੈਗੇ ਕੁਛ ਕੁ ਰਿਪੀਟ ਸੂਟ ਨੇਗੇ ਦੁਪੱਟਿਆਂ ਵਾਲੇ, ਜਿਹੜੀਆਂ ਭੈਣਾਂ ਰਹਿ ਗਈਆਂ ਸੀਗੀਆਂ ਤਾਂ ਤੁਸੀਂ ਲੈ ਸਕਦੇ ਹੋ। ਇਹ ਵਾਲੇ ਕਲਰ ਆਪਣੇ ਕੋਲੇ ਅਵੇਲੇਬਲ ਹੈਗੇ ਨੇਗੇ, ਤਾਂ ਮੈਂ ਤੁਹਾਨੂੰ ਓਪਨ ਕਰਕੇ ਦਿਖਾ ਦਿੰਦੀ ਹੈਗੀ। ਜਿਨ੍ਹਾਂ ਦਾ ਪ੍ਰਾਈਸ ਹੈਗਾ ਸੀ ਜੀ 2450 ਪ੍ਰਾਈਸ ਸੀਗਾ ਤੇ ਦੁਪੱਟੇ ਬਹੁਤ ਹੀ ਜ਼ਿਆਦਾ ਸੋਹਣੇ ਨੇਗੇ, ਪਸ਼ਮੀਨੇ ਦੇ ਸੂਟ ਰਹਿਣਗੇ ਵੀ ਵਿਦ ਦੁਪੱਟਾ। ਇਹ ਵਾਲੀ ਰਹੂਗੀ ਜੀ ਸ਼ਰਟ ਰਹੂਗੀ। ਲਓ ਜੀ, ਇਹ ਵਾਲੀ ਸ਼ਰਟ ਰਹੂਗੀ ਤੇ ਬਹੁਤ ਹੀ ਜ਼ਿਆਦਾ ਸੋਹਣਾ ਫੈਬਰਿਕ ਹੈਗਾ। ਇਸ ਤਰ੍ਹਾਂ ਇਹ ਵਾਲੀ ਹੈਗੀ ਹੈ ਬਾਟਮ ਹੈਗੀ। ਦੁਪੱਟਾ ਹੈਗਾ ਜੀ ਇਹਦੇ ਨਾਲ ਪਿਓਰ ਮਸਲੀਨ ਦਾ।
ਲਓ ਜੀ, ਦੁਪੱਟਾ ਕਾਫੀ ਜ਼ਿਆਦਾ ਸੋਹਣਾ ਹੈਗਾ ਤੇ ਖੁੱਲਾ ਡੁੱਲਾ ਦੁਪੱਟਾ ਹੈਗਾ, ਤੁਸੀਂ ਦੇਖ ਸਕਦੇ ਹੋ। ਪ੍ਰਿੰਟ ਡਿਜ਼ਾਈਨ ਬਹੁਤ ਹੀ ਜ਼ਿਆਦਾ ਸੋਹਣਾ ਹੈ, ਸਿਰ ਤੇ ਖੜਨ ਵਾਲੇ ਦੁਪੱਟੇ ਨੇਗੇ। ਬਾਕੀ ਮੈਂ ਤੁਹਾਨੂੰ ਲਾ ਕੇ ਵੀ ਦਿਖਾਤਾ। ਇਸ ਤਰ੍ਹਾਂ ਇਹ ਸੂਟ ਹੈ, ਸੂਟ ਦੀ ਲੁੱਕ ਤੁਸੀਂ ਦੇਖ ਸਕਦੇ ਹੋਗੇ। ਪੀਚ ਸ਼ੇਡ ਹੈਗਾ, 2450 ਸੂਟ ਦਾ ਪ੍ਰਾਈਸ ਹੈ। ਇਹਦੇ ਵਿੱਚ ਕਾਫੀ ਕਲਰ ਹੈਗੇ ਨੇਗੇ, ਸਾਰੇ ਕਲਰ ਆਪਾਂ ਤੁਹਾਨੂੰ ਸ਼ੋਅ ਕਰ ਦਿੰਨੇ ਆਂਗੇ ਵੀ ਕਿਹੜੇ ਕਿਹੜੇ ਨੇਗੇ। ਫਿਰ ਆ ਜਾਊਗਾ ਜੀ ਕਰੀਮ ਸੂਟ ਆ ਜਾਊਗਾ, ਤੁਸੀਂ ਦੇਖ ਸਕਦੇ ਹੋ ਇਹ ਵਾਲਾ ਸ਼ੇਡ ਵੀ, ਪ੍ਰਿੰਟ ਵੀ ਕਾਫੀ ਜ਼ਿਆਦਾ ਸੋਹਣਾ ਹੈਗਾ ਇਹ ਵੀ। ਲਓ ਜੀ, ਫਟਾਫਟ ਆਰਡਰ ਕਰ ਦਿਓ, ਬਹੁਤ ਵਧੀਆ ਹੈਗਾ। ਜਿੱਦਾਂ ਕਿ ਮੌਸਮ ਚੇਂਜ ਹੋ ਰਿਹਾ, ਬਹੁਤ ਵਧੀਆ ਰਹਿਣਗੇ। ਇਸ ਤਰ੍ਹਾਂ ਇਹ ਵਾਲੀ ਬਾਟਮ ਰਹੂਗੀ ਕਰੀਮ। ਜੇ ਤੁਸੀਂ ਵਰਕ ਕਰਵਾਉਣਾ ਚਾਹੁੰਦੇ ਹੋ, ਵੈਸੇ ਤੁਸੀਂ ਇਦਾਂ ਹੀ ਇਹਨੂੰ ਡਿਜ਼ਾਈਨ ਨਾਲ ਸਟਿਚ ਕਰਵਾਇਓ ਤੇ ਵਰਕ ਵਗੈਰਾ ਦੀ ਤਾਂ ਕੋਈ ਲੋੜ ਵੀ ਨਹੀਂ ਹੈਗੀ ਇਹਨੂੰ। ਦੁਪੱਟਾ ਆਪਾਂ ਤੁਹਾਨੂੰ ਸ਼ੋਅ ਕਰ ਦਿੰਨੇ ਆ। ਜਿੱਦਾਂ ਕਿ ਤੁਸੀਂ ਕਿਸੇ ਨੂੰ ਗਿਫਟ ਕਰਨਾ ਚਾਹੁੰਦੇ ਹੋ ਇਹ ਵਾਲਾ ਸੂਟ ਹਨਾ, ਆਪਣੀ ਮੰਮੀ ਵਗੈਰਾ ਨੂੰ, ਨਾਨੀਆਂ ਦਾਦੀਆਂ ਨੂੰ, ਤਾਂ ਬਹੁਤ ਹੀ ਜ਼ਿਆਦਾ ਸੋਹਣਾ ਹੈਗਾ ਦੇਖੋ ਹਨਾ। ਤੇ ਪ੍ਰਿੰਟ ਵੀ ਕਾਫੀ ਜ਼ਿਆਦਾ ਸੋਹਣਾ ਹੈ ਤੇ ਕਲਰ ਵੀ ਕਰੀਮ ਹੈਗਾ। ਹਾਂਜੀ, ਅਗਲਾ ਕਲਰ ਹੈਗਾ ਕਿ ਇਹਦੇ ਵਿੱਚ ਫਰੋਜ਼ੀ ਸ਼ੇਡ ਹੈਗਾ ਤੇ ਬਹੁਤ ਹੀ ਜ਼ਿਆਦਾ ਸੋਹਣਾ ਕਲਰ ਹੈ ਇਹ ਵੀ, ਤੁਸੀਂ ਦੇਖ ਸਕਦੇ ਹੋਵੋਗੇ। ਪ੍ਰਿੰਟ ਡਿਜ਼ਾਈਨ ਬਹੁਤ ਹੀ ਜ਼ਿਆਦਾ ਸੋਹਣਾ ਹੈਗਾ, ਡਿਜ਼ਾਈਨ ਚੈੱਕ ਕਰੋ ਪ੍ਰਿੰਟ। ਤੇ ਇਹਦੇ ਨਾਲ ਹੈਗੀ ਹੈ ਇਸ ਤਰ੍ਹਾਂ ਦੀ ਬਾਟਮ ਹੈ, ਬਿਲਕੁਲ ਲੇਟੈਸਟ ਡਿਜ਼ਾਈਨ ਨੇਗੇ, ਕੋਈ ਵੀ ਫੈਬਰਿਕ ਦੀ ਕੰਪਲੇਂਟ ਨਹੀਂ, ਕੁਝ ਵੀ ਇਦਾਂ ਕੱਪੜਾ ਖਰਾਬ ਹੋਣ ਵਾਲਾ ਨਹੀਂ ਹੈਗਾ। ਵਿਦ ਦੁਪੱਟਾ ਤੁਹਾਨੂੰ ਸੂਟ ਮਿਲ ਰਹੇ ਨੇ। ਕਾਫੀ ਭੈਣਾਂ ਪਸੰਦ ਕਰਦੀਆਂ ਨੇ ਇਦਾਂ ਦੇ ਸੂਟ ਵੀ ਸਾਨੂੰ ਚਾਹੀਦੇ ਹੁੰਦੇ ਨੇ ਦੁਪੱਟੇ ਨਾਲ। 2450 ਪ੍ਰਾਈਸ ਰਹੂਗਾ। ਬਾਕੀ ਮੈਂ ਵੀਡੀਓ ਦੇ ਵਿੱਚ ਮੈਂਸ਼ਨ ਵੀ ਕਰ ਦੂੰਗੀ, ਪ੍ਰਾਈਸ ਨਾਲ ਹੁੰਦੇ ਤੁਹਾਨੂੰ ਸ਼ੋਅ ਹੋ ਜਾਣਗੇ ਸਾਰੇ ਸੂਟਾਂ ਦੇ ਵੀ ਕਿਹੜਾ ਕਿੰਨੇ ਦਾ ਹੈਗਾ। ਇਸ ਤੋਂ ਬਾਅਦ ਹੈਗਾ ਇਹਦੇ ਵਿੱਚ ਯੈਲੋ ਹੈਗਾ, ਸੇਮ ਫਰੋਜ਼ੀ ਨਾਲ ਦਾ ਯੈਲੋ ਹੈਗਾ, ਤੁਸੀਂ ਦੇਖ ਸਕਦੇ ਹੋਵੋਗੇ। ਤੇ ਕਲਰ ਇਦਾਂ ਦਾ ਹੈਗਾ ਤੇ ਦੁਪੱਟਾ ਵਗੈਰਾ ਸੇਮ ਹੈਗਾ, ਠੀਕ ਹੈ ਜੀ। ਤੇ ਇੱਕ ਹੈਗਾ ਜੀ ਬਲੈਕ ਹੈਗਾ, ਇਹਦਾ ਡਿਜ਼ਾਈਨ ਹੈ ਜਿਹੜਾ ਥੋੜਾ ਜਿਹਾ ਅਲੱਗ ਦਾ ਹੈਗਾ। ਇਹ ਵਾਲਾ ਕਲਰ ਪ੍ਰਿੰਟ ਵੀ ਕਾਫੀ ਜ਼ਿਆਦਾ ਸੋਹਣਾ ਹੈ। ਇਸ ਤਰ੍ਹਾਂ ਪ੍ਰਿੰਟਿੰਗ ਹੋਈ ਹੋਈ ਹੈ ਬਲੈਕ ਸੂਟ ਤੇ ਬਲੈਕ ਹੀ ਬਾਟਮ ਹੈਗੀ ਇਦਾਂ ਦੀ, ਇਹ ਵਾਲੀ ਬਾਟਮ ਰਹੂਗੀ, ਠੀਕ ਹੈ ਜੀ। ਤੇ ਵਿਦ ਦੁਪੱਟਾ, ਦੁਪੱਟਾ ਵੀ ਕਾਫੀ ਜ਼ਿਆਦਾ ਸੋਹਣਾ ਹੈਗਾ। ਲਓ ਜੀ, ਖੁੱਲਾ ਡੁੱਲਾ ਹੈਗਾ, ਠੀਕ ਹੈ ਜੀ। ਬਾਕੀ ਜਿਹੜਾ ਮੈਂ ਪਾਇਆ ਹੋਇਆ ਸੂਟ, ਇਹਨੂੰ ਤੁਸੀਂ ਕੋਈ ਵੀ ਸਿਲਕ ਪਸ਼ਮੀਨੇ ਤੇ ਰੈਡੀ ਕਰਵਾ ਸਕਦੇ ਹੋ, ਸਿੰਪਲ ਤੇ ਕਰਵਾ ਸਕਦੇ ਹੋ, ਕੋਈ ਹੋਰ ਸਟੱਫ ਤੇ ਵੀ ਕਰਵਾ ਸਕਦੇ ਹੋ, ਜਿੱਦਾਂ ਕਿ ਜੈਨੀਫਰ ਸਟੱਫ ਤੇ ਵੀ ਕਰਵਾ ਸਕਦੇ ਹੋਗੇ।
ਕਰੇਪ ਤੇ ਵੀ ਕਰਵਾਉਣਾ ਚਾਹੁੰਦੇ ਹੋ, ਕਰਾ ਸਕਦੇ ਹੋਗੇ ਤੁਸੀਂ, ਹਨਾ। ਤੇ ਸਾਟਨ ਔਰਗੈਂਜ਼ਾ ਸਟੱਫ ਹੈ, ਨਿਊ ਫੈਬਰਿਕ ਹੈ, ਉਹ ਤੇ ਵੀ ਤੁਸੀਂ ਕਰਵਾ ਸਕਦੇ ਹੋਗੇ। ਜਿਹੜੇ ਵੀ ਫੈਬਰਿਕ ਤੇ ਤੁਸੀਂ ਕਰਵਾਉਣਾ ਚਾਹੁੰਦੇ ਹੋ, ਹਰ ਇੱਕ ਫੈਬਰਿਕ ਆਪਣੇ ਕੋਲੇ ਅਵੇਲੇਬਲ ਹੈਗਾ ਗਾ ਤੇ ਤੁਸੀਂ ਜਿਵੇਂ ਦਾ ਵੀ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ, ਆਰਡਰ ਦੇ ਸਕਦੇ ਹੋਗੇ। ਕੰਮ ਤੇ ਫੈਬਰਿਕ ਤੁਹਾਨੂੰ ਇੱਕ ਨੰਬਰ ਮਿਲੂਗਾ ਆਪਣੇ ਬੁਟੀਕ ਤੋਂ ਤੇ ਜਲਦੀ ਜਲਦੀ ਆਰਡਰ ਕਰ ਦਿਓ। ਕੋਈ ਵੀ ਤੁਸੀਂ ਹੈਂਡ ਵਰਕ ਦਾ ਸੂਟ ਰੈਡੀ ਕਰਵਾਉਣਾ, ਮਸ਼ੀਨ ਆਰੀ, ਜੋ ਵੀ ਤੁਸੀਂ ਕੰਮ ਰੈਡੀ ਕਰਵਾਉਣਾ ਚਾਹੁੰਦੇ ਹੋ, ਕਰਵਾ ਸਕਦੇ ਹੋ। ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਅੱਜ ਵਾਲੇ ਸੂਟ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਜੀ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।